ਗੌੜੀ ਮਹਿਲਾ ਪੰਜਵਾਂ। ਜਾ ਕੋ ਬਿਸਰੈ RAM ਨਾਮ, ਤਾਹੂ ਕੋ ਪੀਰ। ਸਾਧ ਸੰਗਤ ਮਿਲ ਹਰ ਰਵੈ, ਸੇ ਗੁਣੀ ਗਹੀਰ। ਰਹਾਉ। ਜਾ ਕੋ ਗੁਰਮੁਖ ਹਿਰਦੈ ਬੁੱਧ, ਤਾ ਕੈ ਕਰਤਲ ਨਵ ਨਿਧ ਸਿੱਧ। ਜੋ ਜਾਣੈ ਹਰ ਪ੍ਰਭ ਧਨੀ, ਕਿਛ ਨਾਹੀ ਤਾ ਕੈ ਕਮੀ। ਕਰਣੈ ਹਾਰ ਪਛਾਨਿਆ, ਸਰਬ ਸੂਖ ਰੰਗ ਮਾਣਿਆ। ਹਰ ਧਨ ਜਾ ਕੈ ਗ੍ਰਹਿ ਵਸੈ, ਕਹੋ ਨਾਨਕ ਤਿਨ ਸੰਗ ਦੁਖ ਨਸੈ। ਗੌੜੀ ਮਹਿਲਾ ਪੰਜਵਾਂ। ਗਰਭ ਬੜੋ ਮੂਲ ਇਤਨੋ, ਰਹਿਨ ਨਹੀਂ ਗਹੁ ਕਿਤਨੋ। ਰਹਾਉ। ਬਿਬਰਜਤ ਵੇਦ ਸੰਤਨਾ, ਉਹ ਆਹੂ ਸਿਉ ਰੇ ਹਿਤਨੋ। ਹਾਰ ਜੁਆਰ ਜੂਆ ਬਿਧੇ, ਇੰਦਰੀ ਵਸ ਲੈ ਜਿਤਨੋ। ਹਰਨ ਭਰਨ ਸੰਪੂਰਨਾ, ਚਰਨ ਕਮਲ ਰੰਗ ਰਿਤਨੋ। ਨਾਨਕ ਉਧਰੇ ਸਾਧ ਸੰਗ, ਕਿਰਪਾ ਨਿਧ ਮੈਂ ਦਿੱਤਨੋ। ਗੌੜੀ ਮਹਿਲਾ ਪੰਜਵਾਂ। ਮੋਹਿ ਦਾਸਰੋ ਠਾਕੁਰ ਕੋ, ਤਾਨ ਪ੍ਰਭ ਕਾ ਖਾਨਾ। ਰਹਾਉ। ਐਸੋ ਹੈ ਰੇ ਖਸਮ ਹਮਾਰਾ, ਖਿਨ ਮੈਂ ਸਾਜ ਸਵਾਰਨ ਹਾਰਾ। ਕਾਮ ਕਰੀ ਜੇ ਠਾਕੁਰ ਭਾਵਾਂ, ਗੀਤ ਚਰਿਤ ਪ੍ਰਭ ਕੇ ਗੁਣ ਗਾਵਾਂ। ਸ਼ਰਨ ਪਰਿਓ ਠਾਕੁਰ ਵਜ਼ੀਰਾ, ਤਿਨਾ ਦੇਖ ਮੇਰਾ ਮਨ ਤੀਰਾ। ਏਕ ਟੇਕ ਏਕੋ ਆਧਾਰਾ, ਜਨ ਨਾਨਕ ਹਰ ਕੀ ਲਾਗਾ ਕਾਰਾ। ਗੌੜੀ ਮਹਿਲਾ ਪੰਜਵਾਂ। ਹੈ ਕੋਈ ਐਸਾ ਹਉਮੈ ਤੋਰੈ, ਇਸ ਮੀਠੀ ਤੇ ਇਹ ਮਨ ਹੋਰੈ। ਰਹਾਉ। ਅਗਿਆਨੀ ਮਾਨੁਖ ਭਇਆ, ਜੋ ਨਾਹੀ ਸੋ ਲੋਰੈ। ਰੈਣ ਅੰਧਾਰੀ ਕਾਰੀਆ, ਕਵਨ ਜੁਗਤ ਜਿਤ ਪੋਰੈ। ਭ੍ਰਮ ਤੋਂ ਭ੍ਰਮ ਤੋਂ ਹਾਰਿਆ, ਅਨਕ ਵਿਧੀ ਕਰ ਟੋਰੈ। ਕਹੋ ਨਾਨਕ ਕਿਰਪਾ ਭਈ, ਸਾਧ ਸੰਗਤ ਨਿਧ ਮੋਰੈ। ਗੌੜੀ ਮਹਿਲਾ ਪੰਜਵਾਂ। ਚਿੰਤਾਮਣਿ ਕਰੁਣਾ ਮੈਂ। ਰਹਾਉ। ਦੀਨ ਦਇਆਲਾ ਪਾਰ ਬ੍ਰਹਮ, ਜਾ ਕੈ ਸਿਮਰਨ ਸੁਖ ਭੈ।
ਅਕਾਲ ਪੁਰਖ ਅਗਾਧ ਬੋਧ, ਸੁਨਤ ਜਸੋ ਕੋਟ ਅਘ ਖੈ। ਕਿਰਪਾ ਨਿਧ ਪ੍ਰਭ ਮਇਆ ਧਾਰ, ਨਾਨਕ ਹਰ ਹਰ ਨਾਮ ਲੈ। ਗੌੜੀ ਪੂਰਬੀ ਮਹਿਲਾ ਪੰਜਵਾਂ। ਮੇਰੇ ਮਨ ਸ਼ਰਨ ਪ੍ਰਭੂ ਸੁਖ ਪਾਏ, ਜਾ ਦਿਨ ਬਿਸਰੈ ਪ੍ਰਾਨ ਸੁਖ ਦਾਤਾ, ਸੋ ਦਿਨ ਜਾਤ ਅਜਾਏ। ਰਹਾਉ। ਏਕ ਰੈਣ ਕੇ ਪਾਹੁਨ ਤੁਮ ਆਏ, ਬਹੁ ਜੁਗ ਆਸ ਬੰਧਾਏ। ਗ੍ਰਹਿ ਮੰਦਰ ਸੰਪੈ ਜੋ ਦੀਸੈ, ਜਿਉ ਤਰਵਰ ਕੀ ਛਾਏ। ਤਨ ਮੇਰਾ ਸੰਪੈ ਸਭ ਮੇਰੀ, ਬਾਗ ਮਿਲਕ ਸਭ ਜਾਏ। ਦੇਵਨਹਾਰਾ ਬਿਸਰਿਓ ਠਾਕੁਰ, ਖਿਨ ਮੈਂ ਹੋਤ ਪਰਾਏ। ਪਹਿਰੈ ਬਾਗਾ ਕਰ ਇਸ਼ਨਾਨਾ, ਚੋਆ ਚੰਦਨ ਲਾਏ। ਨਿਰਭਉ ਨਿਰੰਕਾਰ ਨਹੀਂ ਚੀਨਿਆ, ਜਿਉ ਹਸਤੀ ਨਾਵਾਏ। ਜੋ ਹੋਏ ਕਿਰਪਾਲ ਤਾਂ ਸਤਿਗੁਰ ਮੇਲੈ, ਸਭ ਸੁਖ ਹਰ ਕੇ ਨਾਏ। ਮੁਕਤ ਭਇਆ ਬੰਧਨ ਗੁਰ ਖੋਲੇ, ਜਨ ਨਾਨਕ ਹਰ ਗੁਣ ਗਾਏ। ਗੌੜੀ ਪੂਰਬੀ ਮਹਿਲਾ ਪੰਜਵਾਂ। ਮੇਰੇ ਮਨ ਗੁਰ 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 ਸਦ ਕਰੀਐ, ਰਤਨ ਜਨਮ ਸਫਲ ਗੁਰ ਕੀਆ, ਦਰਸ਼ਨ ਕੋ ਬਲਿਹਾਰੀਐ। ਰਹਾਉ। ਜੇਤੇ ਸਾਸ ਗਰਾਸ ਮਨ ਲੇਤਾ, ਤੇਤੇ ਹੀ ਗੁਣ ਗਾਈਐ। ਜੋ ਹੋਏ ਦਇਆਲ ਸਤਿਗੁਰ ਆਪਣਾ, ਤਾਂ ਇਹ ਮਤ ਬੁੱਧ ਪਾਈਐ। ਮੇਰੇ ਮਨ ਨਾਮ ਲੈ ਜਮ ਬੰਧ ਤੇ ਛੂਟੈ, ਸਰਬ ਸੁਖਾ ਸੁਖ ਪਾਈਐ। ਸੇਵ ਸੁਆਮੀ ਸਤਿਗੁਰ ਦਾਤਾ, ਮਨ ਬੰਛਤ ਫਲ ਆਈਐ। ਨਾਮ ਇਸ਼ਟ ਮੀਤ ਸੁਤ ਕਰਤਾ, ਮਨ ਸੰਗ ਤੁਹਾਰੈ ਚਾਲੈ। ਕਰ ਸੇਵਾ ਸਤਿਗੁਰ ਆਪਣੇ ਕੀ, ਗੁਰ ਤੇ ਪਾਈਐ ਪਾਲੈ। ਗੁਰ ਕਿਰਪਾਲ ਕਿਰਪਾ ਪ੍ਰਭ ਧਾਰੀ, ਬਿਨਸੈ ਸਰਬ ਅੰਦੇਸਾ। ਨਾਨਕ ਸੁਖ ਪਾਇਆ ਹਰ ਕੀਰਤਨ, ਮਿਟਿਓ ਸਗਲ ਕਲੇਸ਼ਾ। ਰਾਗ ਗੌੜੀ ਮਹਿਲਾ ਪੰਜਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਤ੍ਰਿਸ਼ਨਾ ਬਿਰਲੇ ਹੀ ਕੀ ਬੁਝੀ ਹੈ। ਰਹਾਉ। ਕੋਟ ਜੋਰੇ ਲੱਖ ਕਰੋਰੇ, ਮਨ ਨਾ ਹੋਰੇ, ਪਰੈ ਪਰੈ ਹੀ ਕੋ ਲੁਝੀ ਹੈ।
ਸੁੰਦਰ ਨਾਰੀ ਅਨਿਕ ਪ੍ਰਕਾਰੀ, ਪਰ ਗ੍ਰਹਿ ਬਿਕਾਰੀ, ਬੁਰਾ ਭਲਾ ਨਹੀਂ ਸੁਝੀ ਹੈ। ਅਨਕ ਬੰਧਨ ਮਾਇਆ, ਭਰਮਤ ਭਰਮਾਇਆ, ਗੁਣ ਨਿਧ ਨਹੀਂ ਗਾਇਆ, ਮਨ ਬਿਖੈ ਹੀ ਮੈਂ ਲੁੱਝੀ ਹੈ। ਜਾ ਕੌਰੇ ਕਿਰਪਾ ਕਰੈ, ਜੀਵਤ ਸੋਈ ਮਰੈ, ਸਾਧ ਸੰਗ ਮਾਇਆ ਤਰੈ, ਨਾਨਕ ਸੋ ਜਨ ਦਰ ਹਰ ਸਿਝੀ ਹੈ। ਗੌੜੀ ਮਹਿਲਾ ਪੰਜਵਾਂ। ਸਭਹੂ ਕੋ ਰਸ ਹਰ ਹੋ। ਰਹਾਉ। ਕਾਹੂ ਜੋਗ ਕਾਹੂ ਭੋਗ, ਕਾਹੂ ਗਿਆਨ ਕਾਹੂ ਧਿਆਨ, ਕਾਹੂ ਹੋ ਡੰਡ ਧਰ ਹੋ। ਕਾਹੂ ਜਾਪ ਕਾਹੂ ਤਾਪ, ਕਾਹੂ ਪੂਜਾ ਹੋਮ ਨੇਮ, ਕਾਹੂ ਹੋ ਗੌਨ ਕਰ ਹੋ। ਕਾਹੂ ਤੀਰ ਕਾਹੂ ਨੀਰ, ਕਾਹੂ ਵੇਦ ਵਿਚਾਰ, ਨਾਨਕਾ ਭਗਤ ਪ੍ਰੇ ਹੋ। ਗੌੜੀ ਮਹਿਲਾ ਪੰਜਵਾਂ। ਗੁਣ ਕੀਰਤ ਨਿਧ ਮੋਰੀ। ਰਹਾਉ। ਤੂੰ ਹੀ ਰਸ ਤੂੰ ਹੀ ਜਸ, ਤੂੰ ਹੀ ਰੂਪ ਤੂੰ ਹੀ ਰੰਗ, ਆਸ ਓਟ ਪ੍ਰਭ ਤੋਰੀ। ਤੂੰ ਹੀ ਮਾਨ ਤੂੰ ਹੀ ਧਾਨ, ਤੂੰ ਹੀ ਪਤ ਤੂੰ ਹੀ ਪ੍ਰਾਨ, ਗੁਰ ਟੂਟੀ ਲੈ ਜੋਰੀ। ਤੂੰ ਹੀ ਗ੍ਰਹਿ ਤੂੰ ਹੀ ਬਨ, ਤੂੰ ਹੀ ਗਾਉ ਤੂੰ ਹੀ ਸੁਨ, ਹੈ ਨਾਨਕ ਨੇਰ ਨੇਰੀ। ਗੌੜੀ ਮਹਿਲਾ ਪੰਜਵਾਂ। ਮਾਤੋ ਹਰ ਰੰਗ ਮਾਤੋ। ਰਹਾਉ। ਉਹੀ ਪੀਓ ਉਹੀ ਖੀਓ, ਗੁਰਹਿ ਦੀਓ ਦਾਨ ਕੀਓ, ਉਆਹੂ ਸਿਉ ਮਨ ਰਾਤੋ। ਉਹੀ ਭਾਠੀ ਉਹੀ ਪੋਚਾ, ਉਹੀ ਪਿਆਰੋ ਉਹੀ ਰੂਚਾ, ਮਨ ਉਹ ਸੁਖ ਜਾਤੋ। ਸਹਿਜ ਕੇਲ ਅਨੰਦ ਖੇਲ, ਰਹਿ ਫੇਰ ਪੈ ਮੇਲ, ਨਾਨਕ ਗੁਰ ਸ਼ਬਦ ਪਰਾਤੋ। ਰਾਗ ਗੌੜੀ ਮਾਲਵਾ ਮਹਿਲਾ ਪੰਜਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਹਰ ਨਾਮ ਲੇਹੁ ਮੀਤਾ ਲੇਹੁ, ਆਗੈ ਬਿਖਮ ਪੰਥ ਪੈਆਨ। ਰਹਾਉ। ਸੇਵਤ ਸੇਵਤ ਸਦਾ ਸੇਵ, ਤੇਰੇ ਸੰਗ ਬਸਤ ਹੈ ਕਾਲ। ਕਰ ਸੇਵਾ ਤੂੰ ਸਾਧ ਕੀ, ਹੋ ਕਾਟੀਐ ਜਮ ਜਾਲ।
ਹੋਮ ਜਗ ਤੀਰਥ ਕੀਏ, ਵਿੱਚ ਹਉਮੈ ਬਦੇ ਵਿਕਾਰ। ਨਰਕ ਸੁਰਗ ਦੋਏ ਭੁੰਚਨਾ, ਹੋਏ ਬਹੁਰ ਬਹੁਰ ਅਵਤਾਰ। ਸ਼ਿਵਪੁਰੀ ਬ੍ਰਹਮ ਇੰਦਰਪੁਰੀ, ਨਿਹਚਲ ਕੋ ਥਾਉ ਨਾਹਿ। ਬਿਨ ਹਰ ਸੇਵਾ ਸੁਖ ਨਹੀਂ, ਹੋ ਸਾਕਤ ਆਵੈ ਜਾਹਿ। ਜੈਸੋ ਗੁਰ ਉਪਦੇਸ਼ਿਆ, ਮੈਂ ਤੈਸੋ ਕਹਿਆ ਪੁਕਾਰ। ਨਾਨਕ ਕਹੈ ਸੁਨ ਰੇ ਮਨਾ, ਕਰ ਕੀਰਤਨ ਹੋਏ ਉਧਾਰ। ਰਾਗ ਗੌੜੀ ਮਾਲਾ ਮਹਿਲਾ ਪੰਜਵਾਂ। ਏਕ ਓੰਕਾਰ ਸਤਿਗੁਰ ਪ੍ਰਸਾਦ। ਪਾਇਓ ਬਾਲ ਬੁੱਧ ਸੁਖ ਰੇ, ਹਰਖ ਸੋਗ ਹਾਨ ਮਿਰਤ ਦੂਖ ਸੁਖ ਚਿਤ ਸਮਸਰ ਗੁਰ ਮਿਲੇ। ਰਹਾਉ। ਜੋ ਲੋ ਹਉ ਕਿਛ ਸੋਚਉ ਚਿਤਵਉ, ਤੋ ਲੋ ਦੁਖਨ ਭਰੇ। ਜੋ ਕਿਰਪਾਲ ਗੁਰ ਪੂਰਾ ਭੇਟਿਆ, ਤੋ ਆਨੰਦ ਸਹਿਜੇ। ਜੇਤੀ ਸਿਆਨਪ ਕਰਮ ਹਉ ਕੀਏ, ਤੇਤੇ ਬੰਦ ਪਰੇ। ਜੋ ਸਾਧੂ ਕਰ ਮਸਤਕ ਧਰਿਓ, ਤਬ ਹਮ ਮੁਕਤ ਭਏ। ਜੋ ਲੋ ਮੇਰੋ ਮੇਰੋ ਕਰਤੋ, ਤੋ ਲੋ ਬਿਖ ਘੇਰੇ। ਮਨ ਤਨ ਬੁੱਧ ਅਰਪੀ ਠਾਕੁਰ ਕੋ, ਤਬ ਹਮ ਸਹਿਜ ਸੋਏ। ਜੋ ਲੋ ਪੋਟ ਉਠਾਈ ਚੱਲਿਓ, ਤੋ ਲੋ ਡਾਨ ਭਰੇ। ਪੋਟ ਡਾਰ ਗੁਰ ਪੂਰਾ ਮਿਲਿਆ, ਤੋ ਨਾਨਕ ਨਿਰਭੈ। ਗੌੜੀ ਮਾਲਾ ਮਹਿਲਾ ਪੰਜਵਾਂ। ਪਾਵਨ ਤਿਆਗਿਓ ਰੀ ਤਿਆਗਿਓ, ਤਿਆਗਿਓ ਮੈਂ ਗੁਰ ਮਿਲ ਤਿਆਗਿਓ। ਸਰਬ ਸੂਖ ਆਨੰਦ ਮੰਗਲ ਰਸ, ਮਾਨ ਗੋਬਿੰਦੈ ਆਗਿਓ। ਰਹਾਉ। ਮਾਨ ਅਭਿਮਾਨ ਦੋ ਸਮਾਨੇ, ਮਸਤਕ ਡਾਰ ਗੁਰ ਪਾਗਿਓ। ਸੰਪਤ ਹਰਖ ਨ ਆਪਤ ਦੂਖਾ, ਰੰਗ ਠਾਕੁਰੈ ਲਾਗਿਓ। ਬਾਸ ਬਾਸਰੀ ਏਕੈ ਸੁਆਮੀ, ਉਦਿਆਨ ਦ੍ਰਿਸ਼ਟਾਗਿਓ। ਨਿਰਭਉ ਭੈ ਸੰਤ ਭ੍ਰਮ ਡਾਰਿਓ, ਪੂਰਨ ਸਰਬਾਗਿਓ। ਜੋ ਕਿਛ ਕਰਤੈ ਕਾਰਣ ਕੀਨੋ, ਮਨ ਬੁਰੋ ਨਾ ਲਾਗਿਓ। ਸਾਧ ਸੰਗਤ ਪ੍ਰਸਾਦ ਸੰਤਨ ਕੈ, ਸੋਇਓ ਮਨ ਜਾਗਿਓ। ਜਨ ਨਾਨਕ ਓੜ ਤੁਹਾਰੀ ਪਰਿਓ, ਆਇਓ ਸ਼ਰਣਾਗਿਓ। ਨਾਮ ਰੰਗ ਸਹਿਜ ਰਸ ਮਾਣੇ, ਫਿਰ ਦੁਖ ਨਾ ਲਾਗਿਓ।